ਦੁਖੀ, ਸਾਰੇ ਸੁੱਖ ਦੇ ਦੁਖੀ ਆਪਣੇ।
ਘਰ 'ਚ ਮੱਚ ਗਿਆ ਚੀਕ ਚਿਹਾੜਾ, ਵਿਛੇ ਸੱਥਰ। ਰੋਂਦੀ ਮਾਂ ਦੀਆਂ ਭੁੱਬਾਂ ਸੁਣ ਰੱਬ ਦਾ ਵੀ ਪਾਟਿਆ ਕਾਲਜਾ।
ਉਹ ਮੈਂ ਇਸ ਬਾਰੇ।
ਪੁੱਤ ਨੂੰ ਜਨਮ ਦਿਨ ਤੋਂ ਬਾਅਦ ਮੌਤ ਨੇ ਦਿੱਤਾ ਝਟਕਾ। ਕੀਤੇ ਬਥੇਰੇ ਫੋਨ, ਪਰ ਚੁੱਕਣ ਵਾਲਾ ਹੋ ਗਿਆ ਰੱਬ ਨੂੰ ਪਿਆਰਾ। ਇਹਨਾਂ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ, ਜਿਨ੍ਹਾਂ ਦੇ ਵਿੱਚ ਰੋ ਕੁਰਲਾ ਰਹੀ ਤੇ ਭੁੱਬਾਂ ਮਾਰ ਰਹੀ ਇਹ ਉਹ ਅਭਾਗਣ ਮਾਂ ਹੈ, ਜਿਸ ਦਾ ਨੌਜਵਾਨ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ ਹੈ ਤੇ ਉਸ ਦਾ ਆਖਰੀ ਮੂੰਹ ਦੇਖਣ ਦੇ ਲਈ ਮਾਂ ਤਰਸ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ georgia ਦੇ ਇੱਕ ਭਾਰਤੀ restaurant ਦੇ ਵਿੱਚ ਬਾਰਾਂ ਵਿਅਕਤੀਆਂ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ khanna ਦੇ ਬਿੱਲਾਂ ਵਾਲੀ ਛੱਪੜੀ ਇਲਾਕੇ ਦਾ ਰਹਿਣ ਵਾਲਾ ਸਮੀਰ ਕੁਮਾਰ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ, ਜੋ ਕਿ ਤਕਰੀਬਨ ਛੇ ਮਹੀਨਾ ਪਹਿਲਾਂ ਹੀ georgia ਗਿਆ ਸੀ ਤੇ ਉਥੋਂ ਦੇ ਕਿਸੇ ਭਾਰਤੀ ਅਰਬੀ restaurant ਦੇ ਵਿੱਚ ਕੰਮ ਕਰ ਰਿਹਾ ਸੀ। ਮ੍ਰਿਤਕ ਦੇ ਭਰਾ ਦੇ ਮੁਤਾਬਿਕ ਚੌਦਾਂ ਦਸੰਬਰ ਨੂੰ ਸਮੀਰ ਦਾ ਜਨਮ ਦਿਨ ਸੀ ਤੇ ਉਸਨੇ ਆਪਣੀ ਮਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਉਹ ਸੌਂ ਗਿਆ, ਲੇਕਿਨ ਜਦੋਂ ਪਰਿਵਾਰ ਵਾਲਿਆਂ ਨੇ ਉਸ ਤੋਂ ਬਾਅਦ ਉਸ ਨੂੰ ਫੋਨ ਕੀਤਾ ਤਾਂ ਉਸ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਤੇ ਉਸ ਦੇ ਦੋਸਤਾਂ ਨੂੰ ਫੋਨ ਕੀਤੇ ਗਏ ਤੇ ਉਹਨਾਂ ਵੀ ਕੋਈ ਜਵਾਬ ਨਾ ਦਿੱਤਾ। ਤੇ ਫਿਰ ਇੰਟਰਨੈਟ ਤੋਂ restaurant ਦਾ ਨੰਬਰ ਲੈ ਕੇ ਉਹਨਾਂ ਮੈਨੇਜਰ ਦੇ ਨਾਲ ਸੰਪਰਕ ਕੀਤਾ ਤਾਂ ਜੋ ਮੈਨੇਜਰ ਵੱਲੋਂ ਦੱਸਿਆ ਗਿਆ ਉਹ ਸੁਣ ਕੇ ਪੂਰੇ ਦਾ ਪੂਰਾ ਪਰਿਵਾਰ ਸੁੰਨ ਰਹਿ ਗਿਆ ਤੇ ਘਰ ਦੇ ਵਿੱਚ ਸੱਥਰ ਵਿਛ ਗਏ। ਪਰਿਵਾਰ ਨੂੰ ਜਾਣਕਾਰੀ ਮਿਲੀ ਕਿ gas leak ਹੋਣ ਕਾਰਨ ਸਮੀਰ ਸਮੇਤ ਕਮਰਿਆਂ ਵਿੱਚ ਸੁੱਤੇ ਪਏ ਬਾਰਾਂ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਇਸ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਵੀ ਨਹੀਂ ਦੱਸਿਆ ਗਿਆ।
ਸਰ, ਉੱਥੇ ਚੌਦਾਂ ਦਸੰਬਰ ਦੀ ਰਾਤ ਨੂੰ, ਚੌਦਾਂ ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ। ਸਾਡੀ ਆਖਰੀ ਵਾਰ ਉਦੋਂ ਗੱਲ ਹੋਈ ਸੀ ਸਮੀਰ ਕੁਮਾਰ ਨਾਲ। ਅਤੇ ਅਸੀਂ ਰਾਤ ਨੂੰ ਸਮੀਰ ਚੌਦਾਂ ਤਰੀਕ ਚੜ੍ਹੀ ਸੀ ਯਾਰ, ਉਸ ਦਿਨ ਰਾਤ ਨੂੰ ਬਾਰਾਂ ਇੱਕ ਵਜੇ ਅਸੀਂ ਗੱਲ ਕੀਤੀ। ਉਸ ਤੋਂ ਬਾਅਦ ਸਾਡਾ ਸਮੀਰ ਕੁਮਾਰ ਕੋਸ ਹੋ ਗਿਆ ਅਤੇ ਉਸ ਤੋਂ ਬਾਅਦ ਸਾਡੀ ਉਹਦੇ ਨਾਲ ਅਸੀਂ ਸੋ ਗਿਆ, ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦੇ ਨਾਲ। ਅਸੀਂ ਪੂਰਾ ਦਿਨ ਟਰਾਈ ਕਰੀ ਗਏ ਜੀ, ਫੈਮਿਲੀ ਵੀ ਟਰਾਈ ਕਰੀ ਗਈ ਉਹਦੇ ਨਾਲ ਕੰਟੈਕਟ ਕਰਨ ਦੀ, ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ। ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ, ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨਾਲ ਕੋਈ ਗੱਲ ਨਹੀਂ, ਸਭ ਕਿਸੇ ਨੇ ਕੋਈ ਮੈਸੇਜ ਸੀਨ ਨਹੀਂ ਕਰਿਆ ਜੀ। ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨ ਟੈਨਸ਼ਨ ਦੇ ਵਿੱਚ ਉੱਠੇ, ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸੀ, ਮੇਰੇ ਛੋਟੇ ਭਰਾ ਸਮੀਰ ਕੁਮਾਰ ਦਾ। ਸਾਰੇ ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਉਹ ਆਪ ਹੀ ਥੋੜ੍ਹਾ ਐਫਰਟ ਕਰਕੇ, ਆਪ ਹੀ ਐਫਰਟ ਕਰਕੇ ਸਰ ਅਸੀਂ ਆਪਣਾ ਔਨਲਾਈਨ ਉਸ ਰਿਜ਼ੋਰਟ indian ਅਰਬਿਕ restaurant ਗਡੋਰੀ ਦੇ ਵਿੱਚ ਉਹ restaurant ਸੀ georgia, ਤਾਂ ਅਸੀਂ ਉੱਥੇ ਔਨਲਾਈਨ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ।
ਉਹ ਉੱਥੇ ਮੈਨੇਜਰ ਜਾਂ ਟੇਕ ਕੇਅਰ ਹੈ ਜੋ ਵੀ ਹੈ, ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ ਪੰ ਪੰਦਰਾਂ ਦੀ ਸਵੇਰੇ।
ਕੀ ਹਾਦਸਾ, ਕਿਸ ਤਰ੍ਹਾਂ ਦੱਸਿਆ ਕੀ ਹਾਦਸਾ ਹੋਇਆ ਜੀ?
ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਅਤੇ ਉਹਦੇ ਕਰਕੇ ਉਹਨਾਂ ਨੇ, ਠੰਡ ਵੀ ਬਹੁਤ ਸੀ, ਕਹਿੰਦਾ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਅਤੇ ਉਹਦੇ ਕਰਕੇ ਕੁਛ ਐਸਾ ਕੁਛ ਦੱਸਿਆ ਕਿ ਉਹਦੇ ਨਾਲ ਜ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ, ਜਿਹਦੇ ਕਰਕੇ ਮੁੰਡੇ ਬਾਰਾਂ ਦੇ ਬਾਰਾਂ ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ।
ਗੁਰਦੀਪ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਭਰਾ ਦੀ ਲਾਸ਼ ਭਾਰਤ ਵਾਪਸ ਲਿਆਉਣ ਲਈ ਭਾਰਤੀ ਐਮਬੈਸੀ ਨੂੰ ਵੀ ਫੋਨ ਕੀਤਾ, ਲੇਕਿਨ ਉੱਥੋਂ ਉਹਨਾਂ ਨੂੰ ਕੋਈ ਪੁਖਤਾ ਮਦਦ ਨਹੀਂ ਦਿੱਤੀ ਗਈ ਤੇ ਨਾ ਹੀ ਕੋਈ ਤਸੱਲੀ ਬਖਸ਼ ਜਵਾਬ ਦਿੱਤਾ ਗਿਆ ਹੈ ਤੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉਹਨਾਂ ਦੀ ਬਾਂਹ ਨਹੀਂ ਫੜ ਰਿਹਾ ਤੇ ਇਸ ਵੇਲੇ ਉਹ ਇੰਨੀ ਜ਼ਿਆਦਾ ਮੁਸੀਬਤ ਦੇ ਵਿੱਚ ਨੇ ਕਿ ਉਹ ਨਹੀਂ ਜਾਣਦੇ ਕਿ ਉਹ ਕਰਨ ਤਾਂ ਆਖਰ ਕੀ ਕਰਨ।
ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਰਾਹ ਲੱਭ ਰਹੇ ਹਾਂ, ਹਾਲੇ ਤੱਕ ਤਾਂ ਕੁਛ ਪ- ਰਾਹ ਨਹੀਂ ਮਿਲ ਰਿਹਾ ਸਾਨੂੰ ਨਾ ਸਰ ਕਿਤੋਂ ਵੀ, ਵੀ ਅਸੀਂ ਆਪਣਾ ਭਰਾ ਕਿਵੇਂ ਲੈ ਕੇ ਆਈਏ, ਛੋਟਾ ਭਰਾ, ਕਿਉਂਕਿ ਹਾਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ ਬਾਰਾਂ ਗਿਆਰਾਂ ਜਿਹੜੇ ਇੰਡੀਅਨਸ ਸੀ ਅਤੇ ਇੱਕ ਉੱਧਰ ਦਾ georgia ਦਾ ਸਿਟੀਜ਼ਨ ਸੀ ਕਿ ਉਹ ਐਕਸਪਾਇਰ ਹੋ ਗਏ ਨੇ, ਇੱਦਾਂ ਕੋਈ ਘਟਨਾ ਹੋ ਗਈ ਹੈ ਅਤੇ ਹਾਲੇ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਹਾਲੇ ਤਾਂ। ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਹੈ, ਨਾ ਸਾਨੂੰ ਕੋਈ ਹੱਥ ਫੜਾ ਰਿਹਾ, ਮਤਲਬ ਕਿ ਇਹ ਤੋਂ ਪਤਾ ਨਹੀਂ ਲੱਗ ਰਿਹਾ ਸਰ। ਅਸੀਂ ਹੁਣ ਐਮਬੈਸੀ ਦੇ ਵਿੱਚ ਕੋਲ ਕੀਤੀ, ਐਮਬੈਸੀ ਦੇ ਵਿੱਚ ਅਸੀਂ ਇੱਕ ਸੋਲਿਊਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕਿੱਦਾਂ ਕੁਛ ਦੱਸੇ ਵੀ ਕੀਤਾ ਜਾਏ। ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ। ਅਸੀਂ ਜਿਹੜੇ ਇਹਨਾਂ ਨੇ ਔਨਲਾਈਨ ਨੰਬਰ ਪਾਏ ਹੋਏ ਆ, ਹੁਣ ਜਿਹੜੇ ਔਨਲਾਈਨ ਨੰਬਰ ਹੁੰਦੇ ਆ ਉਹ ਇੱਕ ਸੋਲਿਊਸ਼ਨ ਵਾਸਤੇ, ਐਮਰਜੈਂਸੀ ਸੋਲਿਊਸ਼ਨ ਵਾਸਤੇ ਹੁੰਦੇ ਆ, ਵੀ ਜੇ ਉਹ ਔਨਲਾਈਨ ਨੰਬਰ ਨਾ ਲੱਗੇ ਤਾਂ ਫਿਰ ਉਹਦਾ ਉਹ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ। ਫਿਰ ਸਾਨੂੰ ਕਿਸੇ ਨੇ ਰਸਤਾ ਪਾਇਆ ਜੀ, ਸਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਸਾਨੂੰ ਮੇਲ ਕਰਵਾਈ। ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਛ ਲਿਖ ਕੇ ਡਾਕੂਮੈਂਟ ਪਾ ਕੇ। ਅਸੀਂ ਮੇਲ ਉਹਨਾਂ ਨੂੰ ਕਰੀ, ਫਿਰ ਉਹਨਾਂ ਦਾ ਕੁਛ ਮੇਲ ਤੋਂ ਕੁਛ ਘੰਟੇ ਬਾਅਦ ਰਿਪਲਾਈ ਆਇਆ ਜੀ ਫੋਨ 'ਤੇ ਮੈਨੂੰ। ਉਹਨਾਂ ਦਾ ਐਮਬੈਸੀ ਦਾ ਫੋਨ ਆਇਆ ਅਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਹੋ ਉੱਥੇ ਜਾ ਸਕਦੇ ਹੋ। ਮੈਂ ਕਿਹਾ ਮੈਡਮ ਮੈਂ ਚਲਾ ਤਾਂ ਜਾਊਂਗਾ, ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੂ ਕੌਣ ਕਿਵੇਂ ਆ, ਉੱਥੇ ਤਾਂ ਜੰਗ ਵੀ ਛਿੜੀ ਹੋਈ ਹੈ। ਮੈਂ ਮੈਂ ਤਾਂ ਮੇਰੇ ਬਾਪ ਦੇ, ਮੈਂ ਕਿਹਾ ਦੋ ਮੁੰਡੇ ਆ ਅਸੀਂ, ਇੱਕ ਤਾਂ ਵਿਚਾਰਾ ਚਲਾ ਗਿਆ, ਇੱਕ ਉਹ ਕਿਵੇਂ ਰਿਸਕ ਲੈ ਲੈਣਗੇ ਮੈਨੂੰ ਜਾਣ ਦਾ। ਬਲੱਡ ਤੁਸੀਂ, ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ। ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ, ਤੁਸੀਂ, ਉਹ ਕਹਿੰਦੇ ਅਸੀਂ ਸਾਨੂੰ ਕੁਛ ਟਾਈਮ ਦਿਓ ਅਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇਖਦੇ ਹਾਂ ਅਸੀਂ ਸੋਲਿਊਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ। ਮੈਂ ਮੈਂ ਕਿਹਾ ਕਹਿੰਦੀ ਮੈਂ ਐਮਬੈਸੀ ਨਾਲ ਗੱਲ ਕਰ ਲੈਂਦੀ। ਉੱਧਰ ਐਮਬੈਸੀ ਨਾਲ ਗੱਲ ਕੀਤੀ, ਕਰਨ ਤੋਂ ਬਾਅਦ ਉਹ ਉਹਨਾਂ ਨੇ ਕਿਹਾ ਜੀ ਤੁਸੀਂ ਜ- ਜ- ਜਿਹੜੇ ਨੰਬਰ ਦੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ 'ਚ ਪਾਤਾ, ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤਾ ਹੀ ਨਹੀਂ ਦੇ ਰਿਹਾ ਜੀ।
ਕੋਈ ਐਮ ਪੀ ਜਾਂ ਕਿਸੇ ਹੋਰ ਨੁਮਾਇੰਦੇ ਨਾਲ ਜਾਂ ਇੱਥੋਂ ਆਪਣੇ ਕੈਬਨਿਟ ਮੰਤਰੀ ਵੀ ਨੇ, ਕਿਸੇ ਨਾਲ ਕੋਈ ਗੱਲਬਾਤ ਹੋਈ ਜੀ?
ਹਜੇ ਤੱਕ ਸਰ ਮੇਰੀ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ।
ਮੰਗ ਕੀ ਕਰਦੇ ਹੋ ਸਰਕਾਰਾਂ ਤੋਂ?
ਮੰਗ ਇਹੀ ਕਰਦੇ ਹਾਂ ਅਸੀਂ ਆ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ ਜਾਂ ਜੋ ਹਿੰਦੁਸਤਾਨ ਗੌਰਮੈਂਟ ਹੈ ਜਾਂ ਦਿੱਲੀ ਦੇ ਸੀ ਐਮ ਸਾਹਿਬ ਨੇ ਜਿਹੜੇ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ, ਜਾਂ ਫਿਰ ਸਾਡੇ ਨੁਮਾਇੰਦੇ ਜਿਹੜੇ ਆਪਣੇ ਸੌਂ ਸਾਹਿਬ ਨੇ, ਵੀ ਉਹਨਾਂ ਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ, ਤਾਂ ਕਿ ਸਾ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਹਦਾ ਸੰਸਕਾਰ ਕਰ ਸਕੀਏ।
ਦੱਸਦੀ ਹੈ ਕਿ ਮੁੱਢਲੀ ਜਾਂਚ ਦੇ ਵਿੱਚ ਮੌਤ ਦਾ ਕਾਰਨ ਲਾਈਟ ਨਾ ਹੋਣ ਕਾਰਨ ਬੰਦ ਕਮਰੇ ਵਿੱਚ ਜਨਰੇਟਰ ਦੀ ਵਰਤੋਂ ਦੱਸਿਆ ਜਾ ਰਿਹਾ ਹੈ ਤੇ ਮ੍ਰਿਤਕਾਂ ਦੇ ਵਿੱਚ, ਲੇਕਿਨ ਜਾਂਚ ਤੋਂ ਬਾਅਦ ਹੀ ਇਹ ਸਾਫ਼ ਹੋ ਸਕੇਗਾ ਕਿ ਮੌਤ ਦਾ ਅਸਲ ਕਾਰਨ ਆਖਰ ਕੀ ਸੀ ਤੇ ਇਹ ਵੀ ਵੇਖਣਾ ਹੋਵੇਗਾ ਕਿ ਸਮੀਰ ਦੀ ਮ੍ਰਿਤਕ ਦੇਹ ਕਦੋਂ ਭਾਰਤ ਵਾਪਸ ਪਰਤੇਗੀ ਤੇ ਪਰਿਵਾਰ ਉਸ ਦੀਆਂ ਅੰਤਿਮ ਰਸਮਾਂ ਨਿਭਾ ਸਕੇਗਾ। Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।